ਸੋ ਜਿੰਨੇ ਸਾਨੂੰ ਲਾਈਵ ਦੇ ਵਿੱਚ ਦੇਖਦੇ ਆ, ਪਰਮੇਸ਼ਰ ਉਹਨਾਂ ਨੂੰ ਬੜੀ ਬਰਕਤ ਦੇਵੇ। ਆਪ ਜੀ ਨੂੰ ਵੀ ਸਾਰਿਆਂ ਨੂੰ ਪਿਆਰ ਭਰੀ ਮੈਂ ਜੈ ਮਸੀਹ ਦੀ ਆਖਦਾ ਹਾਂ। ਜਿੰਨੇ ਵੀ ਮਸੀਹ ਦੇ ਵਿੱਚ ਪ੍ਰਭੂ ਦੇ ਸੇਵਕ ਸੰਤ ਹੋਏ ਨੇ, ਉਹਨਾਂ ਨੇ ਵੱਡੇ ਵੱਡੇ ਪਰਤਾਵਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਹਿਨ ਕੀਤਾ ਹੈ ਤੇ ਇੱਕ ਖੁਦਾ ਦੇ ਕੋਲੋਂ ਇੱਕ ਬੜੀ ਵੱਡੀ ਆਸ਼ੀਸ਼ ਨੂੰ ਪ੍ਰਾਪਤ ਕੀਤਾ ਹੈ, ਇੱਕ ਬੜੀ ਵੱਡੀ ਬਰਕਤ ਨੂੰ ਪ੍ਰਭੂ ਦੇ ਪਰਮੇਸ਼ਰ ਦੇ ਲੋਕਾਂ ਨੂੰ ਮਿਲੀ ਆ। ਤੁਹਾਨੂੰ ਪਤਾ ਹੈ ਕਿ ਅਸੀਂ ਅੱਜ ਤੋਂ ਜੇ ਕਈ ਹਜ਼ਾਰਾਂ ਸਾਲ ਪਿੱਛੇ ਚਲੇ ਜਾਈਏ ਤੇ ਉਹਦੇ ਵਿੱਚ ਕੁਝ ਰੱਬ ਦੇ ਸੰਤ ਸੇਵਕ ਇਦਾਂ ਦੇ ਸੀ ਜਿਨ੍ਹਾਂ ਨੂੰ ਪਥਰਾਵ ਕਰਕੇ ਮਾਰ ਦਿੱਤਾ ਗਿਆ, ਜਿਨ੍ਹਾਂ ਨੂੰ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ, ਜਿਨ੍ਹਾਂ ਨੂੰ ਕੈਦਾਂ ਵਿੱਚ, ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਕਾਹਦੇ ਵਾਸਤੇ? ਕਹਿੰਦੇ ਅਸੀਂ ਮਸੀਹਤ ਨੂੰ ਖਤਮ ਕਰਨਾ। ਵਿਰੋਧੀ ਕੀ ਕਹਿੰਦੇ? ਕਹਿੰਦੇ ਅਸੀਂ ਮਸੀਹਤ ਨੂੰ ਖਤਮ ਕਰਨਾ ਆ, ਅਸੀਂ ਮਸੀਹ ਦੇ ਪ੍ਰਚਾਰ ਨੂੰ ਖਤਮ ਕਰਨਾ ਆ। ਮਸੀਹਤ ਨੂੰ ਖਤਮ ਕਰਨਾ ਚਾਹੁੰਦੇ ਸੀ ਪਹਿਲਾਂ ਵੀ ਲੋਕ ਕਿ ਮਸੀਹਤ ਜਿਹੜੀ ਆ ਸੰਸਾਰ ਤੋਂ ਖਤਮ ਹੋ ਜੇ, ਪਰਮੇਸ਼ਰ ਦਾ ਪ੍ਰਚਾਰ ਸੰਸਾਰ ਤੋਂ ਖਤਮ ਹੋ ਜੇ। ਮੈਂ ਕਹਿੰਦਾ ਆ, ਵਿਰੋਧੀਆਂ ਨੇ ਬੜੀ ਕੋਸ਼ਿਸ਼ ਕੀਤੀ ਪ੍ਰਚਾਰ ਨੂੰ ਖਤਮ ਕਰਨ ਦੀ, ਮਸੀਹਤ ਨੂੰ ਖਤਮ ਕਰਨ ਦੀ, ਪਰ ਖਤਮ ਕਰਦੇ ਕਰਦੇ ਉਹ ਆਪ ਖਤਮ ਹੋ ਗਏ, ਪਰ ਮਸੀਹਤ ਖਤਮ ਨਹੀਂ ਹੋਈ। ਹਾਲੇਲੂਇਆ। ਉਹ ਅੱਜ ਵੀ ਵਧ ਰਹੀ ਆ ਔਰ ਵੱਧਦੀ ਹੀ ਜਾਵੇਗੀ। ਹਾਲੇਲੂਇਆ। ਤੇ ਜਿਹੜੀ ਮਨਸ਼ਾ ਦੇ ਨਾਲ ਅੱਜ ਵੀ ਜੋ ਸ਼ੜਯੰਤਰ ਜਿਹੜਾ ਬੜਾ ਵੱਡਾ ਰਚਿਆ ਜਾ ਰਿਹਾ ਮਸੀਹ ਕੌਮ ਦੇ ਪ੍ਰਤੀ, ਮਸੀਹ ਲੋਕਾਂ ਦੇ ਪ੍ਰਤੀ, ਇਹ ਇਹ ਉਹਨਾਂ ਦੀ ਮਨਸ਼ਾ ਜਿਹੜੀ ਆ ਏਦਾਂ ਹੀ ਰਹੇਗੀ। ਉਹ ਜੋ ਸੋਚ ਰਹੇ ਆ ਉਹ ਕਦੀ ਹੋਣ ਵਾਲਾ ਨਹੀਂ। ਜਿੰਨੇ ਵੈਰੀ, ਜਿੰਨੇ ਵਿਰੋਧੀ ਖੜੇ ਹੋਣਾ ਚਾਹੁੰਦੇ ਹੋ ਜਾਣ, ਪਰ ਉਹ ਕਦੀ ਮਸੀਹਤ ਨੂੰ ਖਤਮ ਨਹੀਂ ਕਰ ਪਾਉਣਗੇ, ਕਿਉਂਕਿ ਉਹ ਆਪ ਹੀ ਖਤਮ ਹੋ ਜਾਣਗੇ, ਆਪ ਹੀ ਉਹਨਾਂ ਦੀ ਹਸਤੀ ਮਿਟ ਜਾਏਗੀ, ਪਰ ਪਰਮੇਸ਼ਰ ਦੇ ਉਹ ਨਾਮ ਨੂੰ ਕਦੀ ਮਿਟਾ ਨਹੀਂ ਪਾਉਣਗੇ। ਹਾਲੇਲੂਇਆ। ਇਹਦੇ ਲਈ ਭਾਵੇਂ ਖੁਦਾ ਦੇ ਦਾਸਾਂ ਨੂੰ ਸ਼ਹਾਦਤਾਂ ਦੇਣੀਆਂ ਪੈਣ, ਭਾਵੇਂ ਪਰਮੇਸ਼ਰ ਦੇ ਸੇਵਕਾਂ ਨੂੰ ਜਿੰਨੀ ਮਰਜ਼ੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ, ਪਰ ਉਹ ਕਰਨਗੇ, ਕਿਉਂਕਿ ਉਹ ਪਰਮੇਸ਼ਰ ਦੇ ਸੇਵਕ ਆ। ਹਾਲੇਲੂਇਆ। ਪਰ ਅਫਸੋਸ ਆ ਅੱਜ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਉਹਨਾਂ ਸ਼ੜਯੰਤਰ ਰਚਣ ਵਾਲਿਆਂ ਦੀ ਮਨਸ਼ਾ ਨੂੰ ਪਛਾਣ ਨਹੀਂ ਪਾਏ। ਜਿਹੜੇ ਸ਼ੜਯੰਤਰ ਅੱਜ ਬਹੁਤ ਵਿਰੋਧੀਆਂ ਦੇ ਵੱਲੋਂ ਰਚੇ ਜਾ ਰਹੇ ਆ, ਉਹਨਾਂ ਦੀ ਇਸ ਮਨਸ਼ਾ ਨੂੰ ਪਛਾਣ ਨਹੀਂ ਪਾਏ। ਤੇ ਅੱਜ ਆਪਣੇ ਲੋਕ, ਅੱਜ ਆਪਣੇ ਲੋਕ ਜਿਹੜੇ ਆ ਉਹ ਭੇਡਾਂ ਸੀ, ਪਰ ਅੱਜ ਉਹ ਬਘਿਆੜ ਬਣ ਕੇ ਬਹਿ ਗਏ। ਤੇ ਅੱਜ ਉਹ ਉਹਨਾਂ ਲੋਕਾਂ ਦੇ ਨਾਲ ਮਿਲ ਕੇ ਬਹਿ ਗਏ ਆ ਜਿਹੜੇ ਮਸੀਹ ਵਿਰੋਧੀ ਸੀ।
ਜਿਹੜੇ ਹਮੇਸ਼ਾ ਹੀ ਮਸੀਹ ਵਿਰੋਧੀ ਰਹੇ ਨੇ, ਜਿਨ੍ਹਾਂ ਨੂੰ ਨਾ ਤੇ ਬਾਈਬਲ ਦੇ ਨਾਲ ਕੋਈ ਵਾਸਤਾ, ਨਾ ਮਸੀਹ ਕੌਮ ਦੇ ਨਾਲ ਕੋਈ ਵਾਸਤਾ, ਤੇ ਨਾ ਉਹਨਾਂ ਨੂੰ ਕੋਈ ਮਸੀਹ ਕੌਮ ਦੇ ਨਾਲ ਕੋਈ ਲੈਣਾ ਦੇਣਾ ਹੀ ਆ। ਪਰ ਫਿਰ ਵੀ ਉਹ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਨੇ ਕਿ ਉਹ ਮਸੀਹ ਕੌਮ ਦੇ ਲੋਕਾਂ ਦਾ ਨਿਆਂ ਕਰਨ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅੱਜ ਜਿਹੜੇ ਇਹ ਸ਼ੜਯੰਤਰ ਜਿਹੜੇ ਲੋਕਾਂ ਵੱਲੋਂ ਰਚੇ ਜਾ ਰਹੇ ਨੇ, ਜਿਹੜੇ ਇਹ ਸਾਰੇ ਇਹਨਾਂ ਨੂੰ ਆਪਣੇ ਲੋਕ ਸਮਝ ਨਹੀਂ ਪਾਏ, ਆਪਣੇ ਲੋਕਾਂ ਨੇ ਇਹਨਾਂ ਦੀ ਮਨਸ਼ਾ ਨੂੰ ਪਛਾਣਿਆ ਨਹੀਂ ਆ। ਉਹ ਲੋਕ ਸੋਚਦੇ ਸੀ ਕਿ ਸ਼ਾਇਦ ਇੱਕ ਬੰਦੇ ਨੂੰ ਟਾਰਗੇਟ ਕਰਕੇ, ਉਹਦੀ ਮਿਨਿਸਟਰੀ ਨੂੰ ਬੰਦ ਕਰਕੇ ਅਸੀਂ ਬੜਾ ਵੱਡਾ ਨਾਮ ਖੱਟ ਲਿਆ ਆ। ਪਰ ਉਹ ਇਹ ਗੱਲ ਨਹੀਂ ਜਾਣਦੇ ਕਿ ਅੱਜ ਜੇ ਉਹਨਾਂ ਨੂੰ ਪੱਥਰ ਵੱਜੇ ਆ ਤੇ ਕੱਲ ਪੱਥਰ ਤੁਹਾਡੇ ਤੇ ਵੀ ਵੱਜਣ ਵਾਲੇ ਆ। ਹਾਲੇਲੂਇਆ। ਕਿਉਂਕਿ ਇਹ ਮਨਸ਼ਾ ਜਿਹੜੀ ਆ ਨਾ, ਇਹ ਉਹਨਾਂ ਦੀ ਕੁਝ ਮਨਸ਼ਾ ਹੋ ਰਿਹਾ। ਗੌਰ ਕਰਨਾ ਇਹਦੇ ਉੱਤੇ ਕਿ ਆਪਣੇ ਲੋਕਾਂ ਨੇ ਕਿੱਦਾਂ ਜੜ੍ਹਾਂ ਵੱਢੀਆਂ, ਆਪਣੇ ਲੋਕਾਂ ਨੇ ਕਿੱਦਾਂ ਲੋਕਾਂ ਦੇ ਨਾਲ ਮਿਲ ਕੇ ਜਿਹੜੀਆਂ ਸਾਜ਼ਿਸ਼ਾਂ ਰਚੀਆਂ, ਤੇ ਖੁਦਾ ਦਾ ਕਲਾਮ ਉਹਦੇ ਬਾਰੇ ਕੀ ਬੋਲਦਾ ਹੈ। ਯਾਕੂਬ ਉਹਦਾ ਚਾਰ ਅਧਿਆਏ ਔਰ ਉਹਦਾ ਗਿਆਰਾਂ ਵਚਨ ਪੜ੍ਹਿਓ।
ਹੇ ਭਰਾਵੋ, ਇੱਕ ਦੂਏ ਦੇ ਵਿਰੁੱਧ ਨਾ ਬੋਲੋ।
ਕਹਿੰਦਾ, ਹੇ ਭਰਾਵੋ, ਇੱਕ ਦੂਜੇ ਦੇ ਵਿਰੁੱਧ ਨਾ ਬੋਲੋ। ਪਰ ਅੱਜ ਕੀ ਹੋਇਆ? ਆਪਾਂ ਪਿਛਲੇ ਦਿਨਾਂ 'ਚ ਵੇਖਦੇ ਹਾਂ ਕਿੰਨਾ ਵੱਡਾ ਜਿਹੜਾ ਆ ਉਹ ਕੰਟਰੋਵਰਸੀ ਚੱਲੀ ਆਪਸੀ ਭਰਾਵਾਂ ਦੇ ਵਿੱਚ। ਮਸੀਹ ਦੇ ਵਿੱਚ ਅਸੀਂ ਸਾਰੇ ਭੈਣ ਭਰਾ ਆ, ਇਹ ਪਰਮੇਸ਼ਰ ਦਾ ਪਵਿੱਤਰ ਵਚਨ ਦੱਸਦਾ। ਕਿੱਦਾਂ ਇੱਕ ਜਾਣੇ ਨੂੰ ਦੂਜੇ ਜਾਣੇ ਨੂੰ ਗਲਤ ਕਰਨ ਦੇ ਵਿੱਚ ਲੱਗੇ ਆ ਕਿ ਉਹ ਕਿਸੇ ਦਾ ਪੱਖ ਨਹੀਂ ਲੈ ਰਿਹਾ ਇਹਦੇ ਵਿੱਚ ਕਿ ਪਰਮੇਸ਼ਰ ਦਾ ਕੋਈ ਦਾਸ ਸੱਚਾ ਆ ਜਾਂ ਝੂਠਾ ਆ, ਇਹਦਾ ਫੈਸਲਾ ਸਰਕਾਰ ਕਰੇ, ਇਹਦਾ ਫੈਸਲਾ ਪਰਮੇਸ਼ਰ ਕਰੇ। ਸਾਡਾ ਕੰਮ ਕੀ ਆ? ਸਾਡਾ ਕੰਮ ਆ ਲੋਕਾਂ ਲਈ ਹੱਥ ਅੱਡ ਕੇ ਦੁਆ ਕਰਨੀ, ਪ੍ਰਾਰਥਨਾ ਕਰਨੀ। ਮੈਂ ਕਹਿੰਦਾ ਆ, ਜਦੋਂ ਇੱਕ ਮਿਨਿਸਟਰੀ ਦੇ ਨਾਲ ਜੁੜ ਕੇ ਤੁਸੀਂ ਉਹਨਾਂ ਦੇ EMPLOYE ਬਣ ਕੇ ਉਹਨਾਂ ਦੇ ਨਾਲ ਕੰਮ ਕਰਦੇ ਹੋ ਤੇ ਉਦੋਂ ਤਨਖਾਹਾਂ ਲੈਂਦੇ ਹੋ ਉਹਨਾਂ ਦੇ ਕੋਲੋਂ, ਉਹਨਾਂ ਦੇ ਕੋਲੋਂ ਉਦੋਂ ਤੇ ਬੜਾ ਵਧੀਆ ਹੈ, ਬੜਾ ਚੰਗਾ ਹੈ ਸਭ ਕੁਝ। ਪਰ ਜਦੋਂ ਮਿਨਿਸਟਰੀ ਦੇ ਵਿੱਚ ਅਗਰ ਤੁਸੀਂ EMPLOYE ਹੋ ਉਹਨਾਂ ਦੇ, ਉਹਨਾਂ ਕੋਲ ਤਨਖਾਹਾਂ ਲੈ ਰਹੇ ਹੋ, ਤੇ ਜੇ ਕੋਈ ਗਲਤੀ ਕਰਦੇ ਹੋ ਤੇ ਫਿਰ ਕਿਉਂ ਨਾ ਜਿਹੜਾ ਮੋਹਤਬਾਰ ਬੰਦਾ ਆ, ਜਿਹੜਾ ਮਿਨਿਸਟਰੀ ਦਾ ਓਨਰ ਹੈ, ਕਿਉਂ ਨਾ ਤੁਹਾਨੂੰ ਝਿੜਕੇ, ਕਿਉਂ ਨਾ ਤੁਹਾਨੂੰ ਡਾਂਟੇ? ਅਗਰ ਕੋਈ ਗਲਤੀ ਕਰੇਗਾ ਤੇ ਡਾਂਟੇਗਾ ਨਾ। ਤੇ ਫਿਰ ਜਦੋਂ ਉਹਦੇ ਉਹਨਾਂ ਦੇ ਉੱਤੇ ਝੂਠੀਆਂ ਤੋਹਮਤਾਂ, ਝੂਠੇ ਇਲਜ਼ਾਮ ਲਗਾਏ ਜਾਣਗੇ ਜਾਂ ਜਿੱਦਾਂ ਵੀ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਤੇ ਪਰਮੇਸ਼ਰ ਕਦੀ ਵੀ ਤੁਹਾਨੂੰ ਮਾਫ ਨਹੀਂ ਕਰੇਗਾ, ਕਦੀ ਵੀ ਤੁਹਾਨੂੰ ਮਾਫ ਨਹੀਂ ਕਰੇਗਾ। ਅੱਜ ਮੈਂ ਵੇਖੋ ਆਪਣੇ ਆਪ ਨੂੰ ਜਿਹੜੇ ਪਾਸਟਰ ਕਹਿੰਦੇ ਸੀ, ਮਿਨਿਸਟਰੀ ਦੇ ਵਿੱਚ ਆਪਣੇ ਆਪ ਨੂੰ ਮਿਲ ਕੇ ਜਿਹੜੇ ਪਾਸਟਰ ਕਹਿੰਦੇ ਸੀ, ਉਹੀ ਅੱਜ ਵਿਰੋਧ ਵਿੱਚ ਖੜੇ ਹੋ ਗਏ। ਪਰ ਇਹ ਯਾਦ ਰੱਖੋ, ਜਿਹੜਾ ਕੰਮ ਤੁਸੀਂ ਛੇੜ ਦਿੱਤਾ ਆ, ਇਹ ਇਹ ਸਿਰਫ ਤੇ ਸਿਰਫ ਇੱਕ ਮਿਨਿਸਟਰੀ ਦੇ ਲਈ ਨਹੀਂ। ਉਦੋਂ ਵੀ ਤੁਸੀਂ ਸਮਝ ਨਹੀਂ ਪਾਏ ਤੇ ਸ਼ਾਇਦ ਅੱਜ ਵੀ ਤੁਸੀਂ ਇਹਨਾਂ ਗੱਲਾਂ ਨੂੰ ਸਮਝ ਨਾ ਪਾਓ, ਪਰ ਆਉਣ ਵਾਲਾ ਸਮਾਂ ਤੁਹਾਨੂੰ ਇਹ ਜ਼ਰੂਰ ਦੱਸੇਗਾ ਕਿ ਜਿਹੜੇ ਵਿਰੋਧੀ ਨੇ, ਉਹਨਾਂ ਦੀ ਕਿੰਨੀ ਵੱਡੀ ਮਨਸ਼ਾ ਹੈ ਇਹਦੇ ਵਿੱਚ, ਕਿੰਨੀ ਵੱਡੀ ਉਹ ਆਪਣੀ ਬੁਰੀ ਮਨਸ਼ਾ ਨੂੰ ਲੈ ਕੇ ਅੱਗੇ ਵਧ ਰਹੇ ਆ। ਤੇ ਉਹਨਾਂ ਦਾ ਇੱਕੋ ਇੱਕ ਏਜੰਡਾ ਆ, ਉਹ ਸੋਚਦੇ ਨੇ ਕਿ ਮਸੀਹੀਅਤ ਨੂੰ ਖਤਮ ਕਰਨਾ, ਮਸੀਹੀਅਤ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਖਤਮ ਕਰਨਾ। ਇਹ ਤੇ ਇੱਕ ਇੱਕ ਸਿਰਫ ਤੇ ਸਿਰਫ ਉਹਨਾਂ ਨੂੰ ਇੱਕ ਬਹਾਨਾ ਲੱਭ ਗਿਆ ਹੈ। ਗੱਲ ਕਰਨੀ ਚਾਹੁੰਦਾ, ਇਹ ਤੇ ਸਾਡੇ ਭਾਈਚਾਰੇ ਦਾ ਮਸਲਾ ਸੀ, ਇਹ ਤੇ ਸਾਡੇ ਆਪਣੇ ਭਾਈਚਾਰੇ ਦਾ ਮਸਲਾ ਸੀ, ਤੇ ਦੂਜੇ ਲੋਕਾਂ ਨੂੰ ਇਹਦੇ ਵਿੱਚ ਆਉਣ ਦੀ ਕੀ ਜ਼ਰੂਰਤ ਪਈ ਸੀ? ਉਹ ਸਿਰਫ ਤੇ ਸਿਰਫ ਇਸੇ ਕਰਕੇ ਆਏ ਕਿਉਂਕਿ ਉਹਨਾਂ ਦੀ ਮਨਸ਼ਾ ਬੁਰੀ ਸੀ। ਉਹ ਬੁਰੀ ਮਨਸ਼ਾ ਦੇ ਨਾਲ ਆ ਕੇ ਉਹਨਾਂ ਨੇ ਟਾਰਗੇਟ ਕੀਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਮਸੀਹੀਅਤ ਨੂੰ ਕਿੱਦਾਂ ਖਤਮ ਕੀਤਾ ਜਾਵੇ। ਤੇ ਉਹਨਾਂ ਨੇ ਕਿਹਨਾਂ ਦਾ ਸਹਾਰਾ ਲਿਆ? ਉਹਨਾਂ ਲੜਕੀਆਂ ਦਾ, ਉਹਨਾਂ ਭੈਣਾਂ ਦਾ ਸਹਾਰਾ ਲੈ ਕੇ ਉਹਨਾਂ ਨੇ ਇੱਕ ਸ਼ੜਯੰਤਰ ਨੂੰ ਰਚਿਆ। ਅੱਜ ਵੇਖਿਓ ਕਿ ਪੁਰਾਣੇ ਸਮੇਂ 'ਚ, ਪਹਿਲੇ ਸਮੇਂ 'ਚ ਕਿੰਨੇ ਕੁ ਇਹ ਲੋਕ ਆਪਣੇ ਲੋਕਾਂ ਨਾਲ ਖੜਦੇ ਰਹੇ ਆ। ਇਹਨਾਂ ਭੈਣਾਂ ਦੇ ਉੱਤੇ ਟਾਰਗੇਟ ਕੀਤਾ ਗਿਆ। ਜੇ ਆਪਾਂ ਗੱਲ ਕਰੀਏ ਮਣੀਪੁਰ ਦੀ, ਤੇ ਕਿੰਨਾ ਭੈਣਾਂ ਦੇ ਉੱਤੇ ਟਾਰਗੇਟ ਕੀਤਾ ਗਿਆ ਉੱਥੇ। ਉਹਨਾਂ ਦੇ ਕੱਪੜੇ ਵਸਤਰ ਉਤਾਰ ਕੇ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਨਿਰਵਸਤਰ ਕਰਕੇ ਘੁਮਾਇਆ ਗਿਆ। ਉਦੋਂ ਕਿੱਥੇ ਗਏ ਸੀ ਇਹ? ਇਹ ਸਿਰਫ ਤੇ ਸਿਰਫ ਇਹਨਾਂ ਦੀ ਮਾੜੀ ਮਨਸ਼ਾ ਆ। ਬੁਰੀ ਮਨਸ਼ਾ ਨੂੰ ਵੇਖਦੇ ਹੋਏ ਸਾਰੇ ਕੰਮ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਆ। ਤੇ ਸਿਰਫ ਤੇ ਸਿਰਫ ਇਹ ਸੋਚਦੇ ਆ ਕਿ ਇੱਕ ਦਾਸ ਨੂੰ ਜੇਲ੍ਹ ਦੇ ਵਿੱਚ ਪਹੁੰਚਾ ਕੇ ਤੇ ਮਸੀਹਤ ਨੂੰ ਖਤਮ ਕਰ ਲੈਣਗੇ। ਇਹਨਾਂ ਦਾ ਕੀ ਲੈਣਾ ਦੇਣਾ ਹੈ ਸਾਡੇ ਭਾਈਚਾਰੇ ਦੇ ਨਾਲ? ਇਹ ਨਾ ਤੇ ਬਾਈਬਲ ਨੂੰ ਪੜ੍ਹਨ ਵਾਲੇ ਆ, ਨਾ ਵਚਨ ਦਾ ਗਿਆਨ ਰੱਖਣ ਵਾਲੇ ਆ, ਇਹ ਨਾ ਸਾਡੇ ਯਿਸੂ ਮਸੀਹ ਨੂੰ ਸਵੀਕਾਰ ਕਰਨ ਵਾਲੇ ਆ। ਫਿਰ ਕਿਹੜੀ ਮਨਸ਼ਾ ਲੈ ਕੇ ਇਹ ਸਾਡੇ ਅੰਦਰ ਐਂਟਰ ਹੋ ਰਹੇ ਆ, ਸਾਡੇ ਕੌਮ ਦੇ ਵਿੱਚ ਅੰਦਰ ਵੜ ਰਹੇ ਆ? ਕੀ ਅਧਿਕਾਰ ਬਣਦਾ ਹੈ ਇਹਨਾਂ ਲੋਕਾਂ ਦਾ? ਮੈਂ ਅੱਜ ਸਾਰੀ ਮਸੀਹ ਕੌਮ ਨੂੰ ਇਸ ਵਚਨ ਦੇ ਦੁਆਰਾ ਜਾਗਰੂਕ ਕਰਨਾ ਚਾਹੁੰਦਾ ਹਾਂ ਕਿ ਅੱਜ ਜੇ ਖੜੇ ਨਾ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਜੇ ਅੱਜ ਵੀ ਜੇ ਅੱਜ ਮੈਂ ਕਹਿੰਦਾ ਕਿ ਕਿੰਨੇ ਸਾਡੇ ਕ੍ਰਿਸਚੀਅਨ ਲੀਡਰ ਨੇ, ਕਿੰਨੇ ਸਾਡੇ ਭੈਣ ਭਰਾ ਨੇ ਜੋ ਹਮੇਸ਼ਾ ਹੀ ਮਸੀਹ ਕੌਮ ਦੇ ਲਈ ਖੜੇ ਨੇ ਔਰ ਖੜਦੇ ਰਹੇ ਨੇ, ਪਰ ਅੱਜ ਜੇ ਇੱਕ ਮਿਨਿਸਟਰੀ ਤੇ ਬਣੀ, ਇਹਦਾ ਮਤਲਬ ਆਪਾਂ ਚੁੱਪੀ ਸੁਧਾਰ ਲਈਏ, ਆਪਾਂ ਗੱਲ ਨਾ ਕਰੀਏ। ਮੈਂ ਕਹਿੰਦਾ ਜਿੰਨੇ ਵੀ ਪ੍ਰਧਾਨ ਨੇ, ਜਿੰਨੇ ਵੀ ਚੰਗੇ ਚੰਗੇ ਲੀਡਰ ਨੇ, ਅੱਜ ਇਕਜੁੱਟ ਹੋ ਜਾਓ ਔਰ ਇਹਨਾਂ ਵਿਰੋਧੀਆਂ ਨੂੰ ਇੱਕ ਵਾਰੀ ਦੱਸ ਦਿਓ ਕਿ ਅਸੀਂ ਉਸ ਮਸੀਹ ਕੌਮ ਦੇ ਯੋਧੇ ਆ ਕਿ ਤੁਸੀਂ ਸਾਨੂੰ ਖਤਮ ਹੀ ਕਰਨਾ ਚਾਹੋਗੇ, ਅਸੀਂ ਤਾਂ ਵੀ ਖਤਮ ਹੋਣ ਵਾਲੇ ਨਹੀਂ। ਹਾਲੇਲੂਇਆ। ਕਿਉਂਕਿ ਮਸੀਹ ਦਾ ਵਚਨ ਸਾਨੂੰ ਸਿਖਾਉਂਦਾ ਪਰਮੇਸ਼ਰ ਕਹਿੰਦਾ ਜਿਹੜਾ ਆਪਣੀ ਜਾਨ ਨੂੰ ਬਚਾਊਗਾ ਉਹ ਗਵਾਊਗਾ, ਪਰ ਜਿਹੜਾ ਆਪਣੀ ਜਾਨ ਦੀ ਪਰਵਾਹ ਨਹੀਂ ਕਰੇਗਾ ਉਹ ਪਰਮੇਸ਼ਰ ਕਹਿੰਦਾ ਹਮੇਸ਼ਾ ਹਮੇਸ਼ਾ ਲਈ ਜਿੰਦਾ ਰਹੂਗਾ। ਤੇ ਸਾਨੂੰ ਮੌਤ ਦਾ ਖੌਫ ਨਹੀਂ ਆ, ਸਾਨੂੰ ਡਰ ਨਹੀਂ ਆ ਮੌਤ ਦਾ, ਕਿਉਂਕਿ ਸਾਡਾ ਪਰਮੇਸ਼ਰ ਸਾਡੇ ਨਾਲ ਆ। ਅਸੀਂ ਜਿਹੜੀ ਸੇਵਾ ਨੂੰ ਚੁੱਕ ਲਿਆ ਆ, ਉਹ ਸੇਵਾ ਨੂੰ ਨਿਭਾਉਂਦੇ ਰਵਾਂਗੇ ਔਰ ਪੂਰੇ ਦਮ ਦੇ ਨਾਲ ਨਿਭਾਉਂਦੇ ਰਵਾਂਗੇ। ਔਰ ਇਹਨਾਂ ਦੀ ਮਨਸ਼ਾ ਸਿਰਫ ਤੇ ਸਿਰਫ ਇਹ ਆ ਕਿ ਟਾਰਗੇਟ ਕਰਨਾ ਚਾਹੁੰਦੇ ਆ ਪਾਸਟਰ ਲੋਕਾਂ ਨੂੰ। ਤੇ ਅੱਜ ਵੇਖੋ ਇਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਆ ਕਿ ਹੁਣ ਇੱਕ ਮਿਨਿਸਟਰੀ ਗਈ, ਉਹ ਦੂਜੀ ਨੂੰ ਟਾਰਗੇਟ ਕਰਨਾ ਚਾਹੁੰਦੇ ਆ। ਅਪੋਸਟਲ ਅੰਕੁਰ ਨਰੂਲਾ ਜੀ ਖਿਲਾਫ, ਜੋ ਖੁਦਾ ਦੇ ਬੜੇ ਰੱਬ ਦੇ ਆਦਰਯੋਗ ਦਾਸ ਨੇ, ਉਹਨਾਂ ਦੇ ਖਿਲਾਫ ਦੇਖੋ ਕਿੱਡੀ ਮਾੜੀ ਮਨਸ਼ਾ ਨੂੰ ਲੈ ਕੇ ਚੱਲ ਰਹੇ ਆ। ਕਹਿੰਦੇ ਹੁਣ ਅਸੀਂ ਉਹਨਾਂ ਦੇ ਉੱਤੇ ਮਤਲਬ ਕਾਰਵਾਈ ਦੀ ਮੰਗ ਕਰਾਂਗੇ ਔਰ ਅਸੀਂ ਇਹਨਾਂ ਦੀ ਹਸਤੀ ਮਿਟਾਵਾਂਗੇ ਔਰ ਮਸੀਹ ਕੌਮ ਨੂੰ ਖਤਮ ਕਰਨ ਦੀ ਗੱਲ ਕਰਦੇ। ਮੈਂ ਕਹਿੰਦਾ ਮਰ ਗਏ ਨੇ ਉਹ ਲੋਕ ਜੋ ਮਸੀਹ ਕੌਮ ਨੂੰ ਖਤਮ ਕਰਨਾ ਚਾਹੁੰਦੇ ਸੀ। ਕਦੀ ਮਸੀਹ ਕੌਮ ਨੂੰ ਕੋਈ ਦੁਨੀਆ ਦੀ ਤਾਕਤ ਅਜੇ ਤੱਕ ਖਤਮ ਨਹੀਂ ਕਰ ਪਾਈ। ਪਰਮੇਸ਼ਰ ਦਾ ਕਲਾਮ ਇਹ ਕੱਲ ਅੱਜ ਇਹ ਜੁਗੋ ਜੁਗ ਜਿਉਂਦਾ ਹੈ ਤੇ ਜਿਉਂਦਾ ਰਹੇਗਾ, ਔਰ ਇਸ ਕਲਾਮ ਨੂੰ ਕੋਈ ਖਤਮ ਨਹੀਂ ਕਰ ਸਕਿਆ। ਖਤਮ ਕਰਨ ਵਾਲੇ ਆਪ ਹੀ ਖਤਮ ਹੋ ਗਏ। ਤੇ ਮੈਂ ਸਾਰੀਆਂ ਮਿਨਿਸਟਰੀਆਂ ਨੂੰ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਖੁਦਾ ਦਾ ਸਾਨੂੰ ਬਚਨ ਸਿਖਾਉਂਦਾ ਮੇਲ ਮਿਲਾਪ ਦੀ ਸੇਵਕਾਈ, ਪਿਆਰ ਦੀ ਸੇਵਕਾਈ। ਅਸੀਂ ਇਕਜੁੱਟ ਹੋ ਕੇ ਪਿਆਰ ਨਾਲ ਚੱਲਣਾ ਵਾ, ਪਿਆਰ ਨਾਲ ਮਿਲ ਕੇ ਸੇਵਾ ਨੂੰ ਕਰਨਾ ਆ। ਜੇ ਸਾਡੀਆਂ ਭੈਣਾਂ ਦੇ ਉੱਤੇ ਕੋਈ ਅਤਿਆਚਾਰ ਹੋਇਆ ਆ, ਅਸੀਂ ਆਪ ਵੇਖਾਂਗੇ ਉਸ ਨੂੰ, ਅਸੀਂ ਆਪ ਉਹਨੂੰ ਜੱਜਮੈਂਟ ਕਰਾਂਗੇ, ਅਸੀਂ ਆਪ ਸਾਰੇ ਮਿਲ ਕੇ ਉਸ ਗੱਲ ਦਾ ਫੈਸਲਾ ਕਰਾਂਗੇ। ਪਰ ਇਹ ਲੋਕ ਕੌਣ ਹੁੰਦੇ ਆ ਕਿ ਸਾਡੇ ਭਾਈਚਾਰੇ ਦੇ ਵਿੱਚ ਆ ਕੇ ਸਾਡੇ ਗੱਲਾਂ ਵਿੱਚ ਦਖਲ ਅੰਦਾਜ਼ੀ ਕਰਨ ਵਾਲੇ? ਪਰ ਮੈਂ ਕਹਿੰਦਾ ਘਬਰਾਉਣ ਦੀ ਗੱਲ ਨਹੀਂ ਆ। ਜੇ ਰੱਬ ਦਾ ਕੋਈ ਦਾਸ ਜੇਲ੍ਹ ਚਲਾ ਵੀ ਗਿਆ ਆ ਤੇ ਸਾਨੂੰ ਘਬਰਾਉਣ ਦੀ ਕੋਈ ਗੱਲ ਨਹੀਂ, ਕੋਈ ਡਰਨ ਦੀ ਲੋੜ ਨਹੀਂ ਆ। ਬੜੀਆਂ ਐਸੀਆਂ ਵਚਨ ਦੇ ਵਿੱਚ ਉਦਾਹਰਨਾਂ ਨੇ, ਪਹਿਲਾਂ ਵੀ ਖੁਦਾ ਦੇ ਦਾਸ ਜੇਲ੍ਹਾਂ ਦੇ ਵਿੱਚ ਜਾਂਦੇ ਰਹੇ ਨੇ, ਪਰ ਮੇਰਾ ਪਰਮੇਸ਼ਵਰ ਉਹਨਾਂ ਨੂੰ ਬਲਦੀਆਂ ਭੱਠੀਆਂ ਦੇ ਵਿੱਚੋਂ ਤੇ ਜੇਲ੍ਹਾਂ ਚੋਂ, ਕੈਦ ਖਾਨਿਆਂ ਚੋਂ ਬਾਹਰ ਕੱਢ ਕੇ ਲੈ ਕੇ ਆਉਂਦਾ ਰਿਹਾ ਆ। ਹਾਲੇਲੂਇਆ। ਸੋ ਅੱਜ ਵੀ ਪਰਮੇਸ਼ਵਰ ਇਦਾਂ ਹੀ ਕਰੇਗਾ ਔਰ ਆਪਣੇ ਦਾਸ ਨੂੰ ਪ੍ਰਭੂ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਵੇਗਾ। ਹਾਲੇਲੂਇਆ। ਅੰਮ੍ਰਿਤਧਾਰੀ ਬੰਦਾ ਸੀ ਤੇ ਉਹ ਇੱਕ ਲੜਕੀ ਦੇ ਨਾਲ ਕਮਰੇ ਦੇ ਵਿੱਚ ਫੜਿਆ ਗਿਆ। ਬੜੀ ਵੀਡੀਓ ਵਾਇਰਲ ਹੋਈ ਪਿਛਲੇ ਦਿਨਾਂ ਦੇ ਵਿੱਚ।
ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ?
एक सिख बंदा अब ये साफ साफ गंदे काम करता पकड़ा गया।
ਹਾਂਜੀ
ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ?
ਨਹੀਂ ਤੂੰ ਕਰ ਮੂਹਰੇ ਕਰ ਕਰੇ ਮੂਹਰੇ।
ਇੱਧਰ ਕਰੋ ਇਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ। ਹਾਂਜੀ, ਤੁਸੀਂ ਕਿੱਥੋਂ ਆ?
ਤੂੰ ਗੰਦ ਪਾਇਆ ਗੁਰੂ ਘਰ ਆ ਕੇ ਤੁਸੀਂ।
ਜਗਰਾਉਂ ਤੋਂ। ਤੁਸੀਂ ਕਿੱਥੋਂ ਆਏ? ਇਹ ਕੌਣ, ਕੁੜੀ ਨੂੰ ਕਿਹਨੇ ਬੁਲਾਇਆ ਇੱਥੇ?
ਲੈ ਬਾਬਾ ਜੀ।
ਜਗਰਾਉਂ ਤੋਂ। ਇਹਨਾਂ ਨੂੰ ਵੀ ਇੱਧਰ ਕਰੋ ਕੁੜੀ ਨੂੰ। ਕਿੱਥੋਂ ਆਏ ਭਾਈ ਤੁਸੀਂ? ਜਗਰਾਉਂ ਤੋਂ। ਕਿਹਨਾਂ ਨੇ ਬੁਲਾਇਆ ਤੁਹਾਨੂੰ? ਪਹਿਲਾਂ ਵੀ ਆਉਂਦੇ ਹੋ?
ਤੂੰ ਇੱਕ ਦਿਨ ਅੱਗੇ ਵੀ ਮਾਤਾ ਸਾਡੇ ਕਈਆਂ ਉਹਦੇ ਐਸੀ ਤੇਰੇ ਮਗਰ ਲੱਗੇ।
ਅੱਜ ਆਏ?
ਤੂੰ ਝੂਠ ਨਾ ਬੋਲ, ਬੰਦਿਆਂ ਵਾਂਗੂ ਗੱਲ ਕਰ ਲੈ, ਦੱਸ ਦੇ ਹੁਣ। ਕੀ ਨਾਮ ਆ ਬਾਈ ਤੇਰਾ? ਹੈਂ?
ਇਹ ਤੁਸੀਂ ਕਿਉਂ ਇੱਥੇ ਇਹ ਕੰਮ ਕੀ ਕਰ ਰਹੇ ਹੋ?
ਵੇਦ ਪ੍ਰਕਾਸ਼। ਤੈਨੂੰ ਸ਼ਰਮ ਨਹੀਂ ਆਉਂਦੀ ਗੁਰੂ ਘਰ ਹੋ ਕੇ? ਅੰਮ੍ਰਿਤਧਾਰੀ ਬੰਦਾ ਤੂੰ, ਕਿੱਥੇ ਕਛਹਿਰਾ ਪਾਇਆ ਤੇਰੇ।
ਮੈਂ ਕਹਿੰਦਾ ਉਹ ਸਾਡੇ ਭਾਈਚਾਰੇ ਦੀ ਗੱਲ ਕਰਦੇ ਆ, ਸਾਡੇ ਅੱਜ ਉਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖਣ ਕਿ ਉਹਨਾਂ ਦੇ ਵਿੱਚ ਕਿੰਨੀਆਂ ਐਸੀਆਂ ਗਲਤੀਆਂ ਪਾਈਆਂ ਜਾਂਦੀਆਂ।
ਇਹ ਫਲੈਸ਼ ਹੋ ਗਿਆ ਥੱਲੇ ਬੈਠਾ ਪਾ। ਪਤਾ ਨਹੀਂ ਟਾਈਮ ਲੱਗਿਆ।
ਮੈਂ ਕਹਿੰਦਾ ਆਪਣੇ ਪਹਿਲਾਂ ਆਪਣੇ ਭਾਈਚਾਰੇ ਨੂੰ ਸੁਧਾਰ ਲਓ। ਇਲਜ਼ਾਮ ਬੜੇ ਲੱਗਦੇ ਆਏ ਨੇ, ਪਰ ਇਲਜ਼ਾਮ ਤੋਂ ਭਾਵ ਇਹ ਨਹੀਂ ਆ ਕਿ ਕੋਈ ਖੁਦਾ ਦਾ ਦਾਸ ਜਿਹੜਾ ਆ ਉਹ ਪਵਿੱਤਰਤਾਈ ਦੇ ਵਿੱਚ ਨਹੀਂ ਚੱਲਿਆ। ਇਲਜ਼ਾਮ ਤੇ ਲੱਗਦੇ ਨੇ, ਪਰ ਉਹਦਾ ਇਹ ਰਿਜ਼ਲਟ ਨਹੀਂ ਹੈ ਕਿ ਉਹ ਸ਼ਾਇਦ ਉਹ ਇਹੀ ਕੰਮ ਆ। ਮੈਂ ਕਹਿੰਦਾ ਆ ਯੂਸਫ ਦੇ ਉੱਤੇ ਵੀ ਇਲਜ਼ਾਮ ਲੱਗਾ ਸੀ, ਪਰ ਉਹ ਇਲਜ਼ਾਮ ਕਿੰਨਾ ਕੁ ਸੱਚਾ ਸੀ। ਯੂਸਫ ਆਇਆ ਨਾ ਜੇਲ੍ਹ ਦੇ ਵਿੱਚੋਂ ਬਾਹਰ, ਬਾਈਬਲ ਦੇ ਵਿੱਚ ਬੜੇ ਰੱਬ ਦੇ ਦਾਸਾਂ ਦਾ ਐਸਾ ਜ਼ਿਕਰ ਆ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਜੇਲ੍ਹ ਦੇ ਵਿੱਚ ਪਾਇਆ ਗਿਆ, ਭੁੱਖੇ ਸ਼ੇਰਾਂ ਦੇ ਵਿੱਚ ਘੋਰਨੇ 'ਚ ਸੁੱਟਿਆ ਗਿਆ। ਤੇ ਕੀ ਉਹ ਉਹਨਾਂ ਕੈਦਖਾਨਿਆਂ ਚੋਂ ਬਾਹਰ ਨਹੀਂ ਆਏ? ਆਏ ਉਹ, ਕਿਉਂਕਿ ਪਰਮੇਸ਼ਵਰ ਦੇ ਨਾਲ ਉਹ ਸੱਚੇ ਸੀ, ਉਹ ਪਵਿੱਤਰ ਸੀ, ਉਹ ਹਮੇਸ਼ਾ ਪ੍ਰਭੂ ਦੇ ਵਿੱਚ ਬਣੇ ਰਹਿੰਦੇ ਆ, ਚਾਹੇ ਉਹ ਸੁੱਖ ਚ ਹੋਣ, ਚਾਹੇ ਦੁੱਖ ਚ ਹੋਣ, ਚਾਹੇ ਜਿੰਨਾ ਮਰਜ਼ੀ ਹਾਲਾਤਾਂ ਚ ਹੋਣ, ਪਰ ਉਹ ਬਣੇ ਰਹਿਣਗੇ। ਜੇ ਅੱਜ ਅਸੀਂ ਇਕਜੁੱਟ ਨਾ ਹੋਏ, ਜੇ ਅੱਜ ਮਸੀਹ ਜਿੰਨੇ ਵੀ ਲੀਡਰ ਨੇ, ਮੈਂ ਉਹਨਾਂ ਭੈਣਾਂ ਭਰਾਵਾਂ ਨੂੰ, ਉਹਨਾਂ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਪ੍ਰਧਾਨਾਂ ਨੂੰ, ਕਿ ਅੱਜ ਸਾਰੇ ਇਕਜੁੱਟ ਹੋ ਕੇ ਮਿਲ ਕੇ ਇਹਨਾਂ ਵਿਰੋਧੀ ਤਾਕਤਾਂ ਦੇ ਖਿਲਾਫ ਖੜੇ ਹੋ ਜਾਓ। ਇਹਨਾਂ ਦੀਆਂ ਬੋਲਤੀਆਂ ਨੂੰ ਤੁਸੀਂ ਬੰਦ ਕਰ ਸਕਦੇ ਹੋ, ਕਿਉਂਕਿ ਪ੍ਰਭੂ ਨੇ ਤੁਹਾਨੂੰ ਇਸ ਯੋਗ ਬਣਾਇਆ ਹੈ। ਮੈਂ ਕਹਿੰਦਾ ਸਾਰੀਆਂ ਮਿਨਿਸਟਰੀਆਂ ਖੜੀਆਂ ਹੋ ਜਾਣ ਔਰ ਔਰ ਦੱਸ ਦੇਣ ਕਿ ਅਸੀਂ ਪਰਮੇਸ਼ਵਰ ਦੇ ਉਹ ਲੋਕ ਆ ਜਿਹੜੇ ਪਛਾਣ ਹਟਣ ਵਾਲਿਆਂ ਚੋਂ ਨਹੀਂ ਆ, ਪਰ ਅੱਗੇ ਵਧਣ ਵਾਲਿਆਂ ਦੇ ਵਿੱਚੋਂ। ਖੁਦਾ ਕਹਿੰਦਾ ਮੈਂ ਡਰਦਾ ਨਹੀਂ, ਤੁਹਾਨੂੰ ਮੈਂ ਦਲੇਰੀ ਦਾ ਆਤਮਾ ਦਿੱਤਾ। ਹਾਲੇਲੂਇਆ। ਇਬਰਾਨੀਆਂ ਗਿਆਰਾਂ ਅਧਿਆਏ ਉਹਦਾ ਛੱਤੀ ਵਚਨ।
ਅਤੇ ਕਈ ਕੋ ਕਈ ਕੋ ਠੱਠਿਆਂ ਵਿੱਚ ਉਡਾਏ ਜਾਣ ਅਤੇ ਕੋਰੜੇ ਖਾਣ ਸਗੋਂ ਜਕੜੇ ਜਾਣ ਅਤੇ ਕੈਦ ਹੋਣ ਨਾਲ ਪਰਤਾਏ ਗਏ।
ਦੇਖੋ, ਕਈ ਇੱਥੇ ਪਰਮੇਸ਼ਵਰ ਦੇ ਇਸ ਚੈਪਟਰ ਦੇ ਵਿੱਚ ਰੱਬ ਦੇ ਦਾਸਾਂ ਦਾ ਜ਼ਿਕਰ ਹੋਇਆ, ਉਹਨਾਂ ਦੇ ਨਾਮ ਲੈ ਲੈ ਕੇ ਦੱਸਿਆ ਗਿਆ। ਕਹਿੰਦਾ ਕਈਆਂ ਨੂੰ ਤੇ ਠੱਠਿਆਂ ਦੇ ਵਿੱਚ ਉਡਾਇਆ ਗਿਆ, ਉਹਨਾਂ ਦਾ ਮਜ਼ਾਕ ਬਣਾਇਆ ਗਿਆ। ਜਿੱਦਾਂ ਅੱਜ ਵੀ ਰੱਬ ਦੇ ਦਾਸ ਦਾ ਮਜ਼ਾਕ ਬਣਾਇਆ ਜਾ ਰਿਹਾ, ਉਹਦੇ ਵੀ ਬੱਚੇ ਨੇ, ਉਹਦਾ ਵੀ ਪਰਿਵਾਰ ਆ, ਪਰ ਵੇਖੋ ਕਿੰਨੀ ਵੱਡੀ ਕਿੰਨੀ ਵੱਡੀ ਪਰਮੇਸ਼ਵਰ ਦੇ ਲਈ, ਖੁਦਾ ਦੇ ਲਈ, ਇੱਕ ਪਰਮੇਸ਼ਵਰ ਦੇ ਅੱਗੇ ਉਸ ਰੱਬ ਦੇ ਦਾਸ ਨੇ ਬਲੀਦਾਨ ਚੜਾਇਆ। ਮੈਂ ਨਹੀਂ ਜਾਣਦਾ ਸਹੀ ਕੀ ਗਲਤ ਹੈ, ਪਰ ਪਰਮੇਸ਼ਵਰ ਜਾਣਦਾ ਹੈ, ਪਰ ਪ੍ਰਭੂ ਨਿਆਂ ਵੀ ਕਰੇਗਾ। ਪਰ ਹਲੇ ਤੱਕ ਆਪਾਂ ਜਦੋਂ ਵੇਖਦੇ ਹਾਂ, ਜਿਹਨੇ ਇੰਨੇ ਲੋਕਾਂ ਨੂੰ ਖੁਦਾ ਦਾ ਵਚਨ ਦੱਸਿਆ, ਰੱਬ ਦੇ ਦਾਸਾਂ ਨੂੰ, ਪਰਮੇਸ਼ਵਰ ਦੇ ਲੋਕਾਂ ਨੂੰ ਖੜਾ ਕੀਤਾ, ਤੇ ਆਪਾਂ ਜਦੋਂ ਗੱਲ ਕਰਦੇ ਹਾਂ, ਇੰਨੇ ਲੋਕਾਂ ਨੂੰ ਪ੍ਰਚਾਰ ਕੀਤਾ, ਲੋਕਾਂ ਨੂੰ ਬਚਾਇਆ, ਅੱਜ ਉਹਦਾ ਆਪਣਾ ਪਰਿਵਾਰ ਆ, ਪਰ ਫਿਰ ਵੀ ਉਹ ਇੰਨਾ ਕੁਝ ਸਹਿ ਰਿਹਾ। ਕਾਹਦੇ ਲਈ? ਕਿਉਂਕਿ ਉਹਨੂੰ ਪਤਾ ਹੈ ਜਿਹੜਾ ਪਰਤਾਵੇ ਨੂੰ ਸਹਿ ਲਊਗਾ, ਪਰਮੇਸ਼ਵਰ ਉਹਨੂੰ ਜੀਵਨ ਦਾ ਮੁਕਟ ਦਊਗਾ।
ਆਮੇਨ।
ਇਹ ਸੰਸਾਰਿਕ ਲੋਕ ਨਹੀਂ ਪਛਾਣ ਪਾਉਣਗੇ ਆਪਾਂ ਨੂੰ, ਇਹ ਲੋਕ ਸਾਨੂੰ ਨਾ ਜਾਣ ਸਕਦੇ ਆ। ਇਹ ਆਪਣੇ ਭਾਈਚਾਰੇ ਦੇ ਲੋਕਾਂ ਦੇ ਨਹੀਂ ਬਣ ਬਣਦੇ, ਉਹ ਲੋਕਾਂ ਦੇ ਕੀ ਬਣਨਗੇ? ਆ ਪਿਛਲੇ ਦਿਨੀ ਤੁਹਾਨੂੰ ਪਤਾ ਹੋਏਗਾ ਕਿ ਵੀਡੀਓ ਵਾਇਰਲ ਹੋਈ ਸੀ, ਇੱਕ ਮੰਦਬੁੱਧੀ ਬੰਦਾ ਸੀ ਜਿਹੜਾ ਧਾਰਮਿਕ ਸਥਾਨ, ਇਹਨਾਂ ਦੇ ਧਾਰਮਿਕ ਸਥਾਨ ਦੇ ਵਿੱਚ ਅੰਦਰ ਐਂਟਰ ਹੋਇਆ, ਇਹਨਾਂ ਦੇ ਧਾਰਮਿਕ ਸਥਾਨ ਦੇ ਅੰਦਰ ਐਂਟਰ ਹੋਇਆ ਤੇ ਉਹਨੇ ਮੰਦਬੁੱਧੀ, ਜਿਹਨੂੰ ਵਿਚਾਰੇ ਨੂੰ ਕੋਈ ਸਮਝ ਨਹੀਂ ਹੈਗੀ, ਜਿਹਨੂੰ ਕੋਈ ਸਮਝ ਨਹੀਂ, ਉਹਨੇ ਉੱਥੇ ਜਾ ਕੇ ਗੁਰਬਾਣੀ ਦੇ ਨਾਲ, ਵਚਨ ਦੇ ਨਾਲ ਕੋਈ ਗਲਤੀ ਕਰ ਦਿੱਤੀ, ਜਿਹਨੂੰ ਲੈ ਕੇ ਇਹਨਾਂ ਨੇ ਉੱਥੇ ਕੀ ਕੀਤਾ, ਉਸ ਬੰਦੇ ਦਾ ਆਪੇ ਨਿਆਂ ਕਰ ਦਿੱਤਾ। ਨਾ ਤੇ ਪਰਿਵਾਰ ਦੀ ਸੁਣੀ, ਨਾ ਘਰ ਦੀ ਸੁਣੀ ਉਹਨਾਂ ਦੀ, ਨਾ ਉੱਥੇ ਲਾਗੇ ਬੰਨੇ ਦੀ ਸੁਣੀ, ਨਾ ਸਰਕਾਰ ਦੇ ਕੋਲ ਗਏ, ਬਸ ਆਪਣੇ ਹੀ ਇਹਨਾਂ ਨੇ ਕਾਨੂੰਨ ਬਣਾਏ ਹੋਏ ਨੇ, ਸੌਦਾ ਲਾ ਦਿਓ ਬਸ। ਤੇ ਉਸ ਮੰਦਬੁੱਧੀ ਬੰਦੇ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਇਹ ਮਨਸ਼ਾ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਹਨਾਂ ਦੀ ਸਿਰਫ ਤੇ ਸਿਰਫ ਬੁਰੀ ਮਨਸ਼ਾ ਆ। ਔਰ ਜਿੰਨੇ ਵੀ ਲੀਡਰ ਨੇ, ਮੈਂ ਕਹਿੰਦਾ ਕਿ ਖੜੇ ਹੋ ਜਾਓ ਔਰ ਇਹ ਕੁਝ ਦਿਨਾਂ ਦੇ ਵਿੱਚ ਵਿੱਚ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਜਵਾਬ ਦਿਓ ਇਹਨਾਂ ਵਿਰੋਧੀਆਂ ਨੂੰ, ਇਹਨਾਂ ਵਿਰੋਧੀ ਤਾਕਤਾਂ ਨੂੰ ਜਵਾਬ ਦਿਓ ਜਿਹੜੀਆਂ ਮਸੀਹ ਦੇ ਲੋਕਾਂ ਦੇ ਵਿਰੁੱਧ ਖੜੀਆਂ ਹੁੰਦੀਆਂ ਔਰ ਬੋਲਦੀਆਂ ਨੇ। ਮੈਂ ਉਹਨਾਂ ਸੇਵਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਅੱਜ ਇੱਕ ਦੂਜੇ ਤੋਂ ਅਲੱਗ ਹੋਣ ਦਾ ਵੇਲਾ ਨਹੀਂ, ਸਾਰਿਆਂ ਨਾਲ ਮਿਲ ਕੇ ਚੱਲਣ ਦਾ ਵੇਲਾ ਹੈ।
ਕਿਉਂਕਿ ਇਹ ਲੋਕ ਸਾਡੇ ਭਾਈਚਾਰੇ ਦੇ ਲੋਕਾਂ ਦਾ ਇਨਸਾਫ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਦੇ ਅੰਦਰ ਖੁਦ ਚੰਗੀ ਬੁੱਧੀ ਨਹੀਂ ਹੈਗੀ, ਜਿਹੜੇ ਆਪਣੇ ਭਾਈਚਾਰੇ ਦੇ ਲੋਕਾਂ ਲੋਕਾਂ ਦਾ ਇਨਸਾਫ ਤੇ ਕਰ ਨਹੀਂ ਪਾਉਂਦੇ, ਉਹਨਾਂ ਨੂੰ ਤੇ ਮੰਦਬੁੱਧੀ ਲੋਕਾਂ ਨੂੰ ਇਹ ਮਾਰ ਦਿੰਦੇ ਨੇ। ਇਹ ਸਾਡੇ ਲੋਕਾਂ ਦਾ ਇਨਸਾਫ ਕਰਨਗੇ ਜਿਹੜੇ ਨਾ ਤੇ ਸਰਕਾਰਾਂ ਦੇ ਅਧੀਨ ਨੇ, ਨਾ ਕਾਨੂੰਨ ਨੂੰ ਇਹ ਮੰਨਦੇ ਨੇ, ਇਹਦੇ ਕਾਨੂੰਨ ਨੂੰ ਤੁੱਛ ਕਰਕੇ ਜਾਣਦੇ ਨੇ। ਪਰ ਸਾਡੇ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਸਰਕਾਰਾਂ ਦੇ ਵੀ ਅਧੀਨ ਰਹੋ, ਕਿਉਂਕਿ ਕਾਨੂੰਨ ਦੇ ਅਧੀਨ ਰਹਿਣਾ ਸਾਡੇ ਯਿਸੂ ਮਸੀਹ ਨੇ ਸਾਨੂੰ ਸਿਖਾਇਆ ਹੈ। ਆ ਪਿਛਲੇ ਦਿਨੀ ਇਹ ਸਾਡੇ ਲੋਕਾਂ ਦਾ ਨਿਆਂ ਕਰਦੇ ਨੇ। ਇਹਨਾਂ ਲੋਕਾਂ ਦੀ ਸਿਰਫ ਤੇ ਸਿਰਫ ਇੱਕ ਬੁਰੀ ਮਨਸ਼ਾ ਆ। ਇਹ ਤੁਹਾਡੇ ਹੱਕ ਦੀ ਨਹੀਂ ਗੱਲ ਕਰ ਰਹੇ, ਇਹ ਤੁਹਾਨੂੰ ਟਾਰਗੇਟ ਬਣਾ ਕੇ ਅੱਗੇ ਤੁਹਾਨੂੰ ਫੇਰ ਟਾਰਗੇਟ ਕਰਨਗੇ। ਕੀ ਫਾਇਦਾ ਜਿਸ ਰੱਬ ਦੀ ਤੁਸੀਂ ਸੇਵਾ ਕਰ ਰਹੇ ਹੋ, ਉਸੇ ਰੱਬ ਨੂੰ ਇਹ ਲੋਕ ਮਾੜਾ ਬੋਲਣ, ਉਸੇ ਪਰਮੇਸ਼ਰ ਦੇ ਵਚਨ ਨੂੰ ਇਹ ਲੋਕ ਮਾੜਾ ਬੋਲਣ, ਤੇ ਤੁਸੀਂ ਉਹਨਾਂ ਲੋਕਾਂ ਦੇ ਹਮਾਇਤੀ ਬਣ ਗਏ, ਤੁਸੀਂ ਉਹਨਾਂ ਲੋਕਾਂ ਦੇ ਨਾਲ ਹੀ ਜਾ ਕੇ ਮਿਲ ਗਏ। ਮੈਂ ਕਹਿੰਦਾ ਮੁੜ ਜਾਓ, ਹਲੇ ਵੀ ਮੁੜ ਜਾਓ, ਪਰਮੇਸ਼ਵਰ ਤੁਹਾਨੂੰ ਮਾਫ ਕਰ ਦੇਗਾ। ਦੂਜਾ ਤਿਮੋਥਿਉਸ ਉਹਦਾ ਤਿੰਨ ਅਧਿਆਏ ਔਰ ਉਹਦਾ ਬਾਰਾਂ ਵਚਨ ਪੜ੍ਹੇ।
ਹਾਂ, ਸਭੇ ਜਿੰਨੇ ਮਸੀਹ ਯਿਸੂ ਵਿੱਚ ਭਗਤੀ ਨਾਲ ਉਮਰ ਕੱਟਣੀ ਚਾਹੁੰਦੇ ਹਨ,
ਸੁਣਿਓ ਧਿਆਨ ਨਾਲ ਰੱਬ ਦੇ ਪਿਆਰਿਓ, ਬਹੁਤ ਸਾਰੇ ਲੋਕੀ ਕਹਿੰਦੇ ਮੈਂ ਸੇਵਕ ਬਣਨਾ ਚਾਹੁੰਦਾ, ਮੈਂ ਰੱਬ ਦਾ ਦਾਸ ਬਣਨਾ ਚਾਹੁੰਦਾ, ਪਰ ਆਏ ਸੁਣ ਲਿਓ ਕੀ ਕਹਿੰਦਾ ਵਚਨ। ਕਹਿੰਦਾ ਜਿਹੜੇ ਪ੍ਰਭੂ ਦੇ ਵਿੱਚ ਭਗਤੀ ਦੇ ਵਿੱਚ ਉਮਰ ਕੱਟਣੀ ਚਾਹੁੰਦੇ ਆ, ਅੱਗੇ ਪੜੋ,
ਸੋ ਸਤਾਏ ਜਾਣਗੇ।
ਉਹ ਲੋਕ ਸਤਾਏ ਜਾਣਗੇ। ਉਹਨਾਂ ਦੇ ਉੱਤੇ ਸਤਾਵ ਆਉਣਾ ਹੀ ਆਉਣਾ ਹੈ, ਉਹਨਾਂ ਦੇ ਉੱਤੇ ਸਤਾਵ ਆਉਣਾ ਹੈ। ਤੇ ਜੇ ਅੱਜ ਪ੍ਰਭੂ ਦੇ ਦਾਸ ਦੇ ਉੱਤੇ ਇੰਨਾ ਵੱਡਾ ਸਤਾਵ ਆਇਆ ਤੇ ਇਹ ਚਿੰਤਾਜਨਕ ਗੱਲ ਨਹੀਂ ਆ। ਮੈਂ ਖੁਦਾ ਦੇ ਪਰਮੇਸ਼ਰ ਦੀ ਦਾਸ ਦੀ ਮਿਨਿਸਟਰੀ ਦੇ ਵਿੱਚ ਜਿੰਨੇ ਵੀ ਭੈਣ ਭਰਾ ਉਸ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵਿੱਚ ਆਉਂਦੇ ਸੀ, ਮੈਂ ਉਹਨਾਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ, ਇਹੋ ਬੇਨਤੀ ਕਰਨੀ ਚਾਹੁੰਦਾ ਕਿ ਉਹ ਰੱਬ ਦੇ ਦਾਸ ਦਾ ਉਸ ਜਗ੍ਹਾ ਉੱਤੇ ਅੱਜ ਵੀ ਉਹ ਚਰਚ ਲੱਗ ਰਿਹਾ ਆ, ਤੁਸੀਂ ਉਹ ਹਮਾ ਕੇ ਪ੍ਰਭੂ ਦੀ ਸ਼ਕਤੀ ਦੇ ਵਿੱਚ ਪਹੁੰਚੋ ਤੇ ਪ੍ਰਭੂ ਦੇ ਕੋਲੋਂ ਆਸ਼ਾ ਬਰਕਤਾਂ ਪ੍ਰਾਪਤ ਕਰੋ। ਇਹਨਾਂ ਲੋਕਾਂ ਦੀ ਬੁਰੀ ਮਨਸ਼ਾ ਦੇ ਉੱਤੇ ਬਿਲਕੁਲ ਨਾ ਚੱਲੋ। ਖਬਰਾਂ 'ਚ ਕੀ ਆ ਰਿਹਾ ਆ, ਕੀ ਹੋ ਰਿਹਾ ਆ, ਇਹ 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 ਸਾਡੀ ਲਾਈਫ ਦੇ ਵਿੱਚ ਇਹ ਸਾਡੇ ਵਾਸਤੇ ਜ਼ਰੂਰੀ ਨਹੀਂ ਆ, ਪਰ ਸਾਨੂੰ ਇਹ ਗੱਲ ਦਾ ਪਤਾ ਆ ਕਿ ਜਿਹੜਾ ਯਿਸੂ ਮਸੀਹ ਦਾ ਨਾਮ ਲਊਗਾ ਉਹ ਬਚਾਇਆ ਜਾਊਗਾ। ਤੇ ਤੁਹਾਨੂੰ ਪ੍ਰਭੂ ਯਿਸੂ ਮਸੀਹ ਦਾ ਨਾਮ ਲੈਣ ਦੇ ਲਈ ਤੁਸੀਂ ਅੱਜ ਵੀ ਉੱਥੇ ਚਰਚ ਲੱਗਦਾ ਆ, ਜਿੰਨੇ ਲੋਕ ਉਸ ਚਰਚ ਜਾਂਦੇ ਸੀ ਉਹ ਜਾਂਦੇ ਰਹਿਣ, ਔਰ ਤੁਹਾਨੂੰ ਘਬਰਾਉਣ ਦੀ, ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਪਰਮੇਸ਼ਰ ਕੱਲ ਵੀ ਸਾਡੇ ਨਾਲ ਸੀ, ਅੱਜ ਵੀ ਸਾਡੇ ਨਾਲ ਆ। ਹਾਲੇਲੂਇਆ। ਔਰ ਉਹ ਪਰਮੇਸ਼ਰ ਦੇ ਦਾਸ ਦੇ ਨਾਲ ਕੱਲ ਵੀ ਪਰਮੇਸ਼ਰ ਸੀ, ਅੱਜ ਵੀ ਨਾਲ ਹੈ। ਤੇ ਖੁਦਾ ਉਸ ਪਰਮੇਸ਼ਰ ਦੇ ਦਾਸ ਦਾ ਨਿਆਂ ਕਰੇਗਾ। ਜੇ ਪ੍ਰਭੂ ਦਾ ਦਾਸ ਸੱਚਾ ਆ ਤੇ ਪਰਮੇਸ਼ਰ ਉਹਨਾਂ ਬਲਦੀਆਂ ਉਹਨਾਂ ਬਲਦੀਆਂ ਭੱਠੀਆਂ ਦੇ ਵਿੱਚੋਂ, ਉਸ ਸ਼ੈਤਾਨ ਵਿੱਚੋਂ, ਉਸ ਕੈਦ ਖਾਨਿਆਂ ਚੋਂ ਵੀ ਪ੍ਰਭੂ ਬਾਹਰ ਕੱਢੇਗਾ। ਮੈਂ ਕਹਿੰਦਾ ਕਿਉਂਕਿ ਪ੍ਰਭੂ ਦਾ ਵਚਨ ਦੱਸਦਾ, ਪ੍ਰਭੂ ਕਹਿੰਦਾ ਮੈਂ ਕੋਈ ਵੀ ਐਸਾ ਪਰਤਾਵਾ ਤੇਰੀ ਜ਼ਿੰਦਗੀ ਦੇ ਵਿੱਚ ਨਹੀਂ ਪੈਣ ਦਿੰਦਾ, ਕਹਿੰਦਾ ਜਿਹਦੇ ਵਿੱਚੋਂ ਮੈਂ ਤੈਨੂੰ ਬਾਹਰ ਨਾ ਕੱਢ ਸਕਾਂ। ਜੇ ਪਰਤਾਵਾ ਪਿਆ ਆ ਤੇ ਪਰਮੇਸ਼ਰ ਉਸ ਪਰਤਾਵੇ ਚੋਂ ਆਪਣੇ ਦਾਸ ਨੂੰ, ਆਪਣੇ ਸੇਵਕ ਨੂੰ, ਉਸ ਨਬੀ ਨੂੰ ਬਾਹਰ ਵੀ ਕੱਢੇਗਾ।